ਵੀਰਵਾਰ ਨੂੰ ਸੰਗਤ ਲੈ ਕੇ ਗਿਆ, ਪਰ ਕਦੇ ਵਾਪਸ ਨਹੀਂ ਆਇਆ।
ਬੀਤੇ ਕੱਲ ਕੋਟਕਪੂਰਾ ਦੇ ਨਜ਼ਦੀਕੀ ਪਿੰਡ panjgrain ਖੁਰਦ ਨੇੜੇ ਟਾਟਾ ਏਸ ਤੇ ਟਰਾਲੇ ਵਿਚਕਾਰ ਭਿਆਨਕ ਟੱਕਰ ਹੋਈ। ਇਸ ਹਾਦਸੇ ਨੇ ਪੰਜ ਲੋਕਾਂ ਦੀ ਜਾਨ ਲੈ ਲਈ, ਜਦਕਿ ਅੱਠ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਉਕਤ ਸਾਰੇ ਹੀ ਲੋਕ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਦੇ ਵਸਨੀਕ ਨੇ, ਜੋ ਕਿ ਬਾਘਾ ਪੁਰਾਣਾ ਦੇ ਪਿੰਡ ਨਿਗਾਹਾ ਵਿੱਚ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਮ੍ਰਿਤਕਾਂ ਦੀ ਪਹਿਚਾਣ ਅਠੱਤੀ ਸਾਲਾ ਸੁਖਦੇਵ ਰਾਜ, ਬਾਈ ਸਾਲਾ ਲਵਪ੍ਰੀਤ, ਛੱਤੀ ਸਾਲਾ ਕਰਮਜੀਤ ਕੌਰ ਪਤਨੀ ਸੁਰੇਸ਼ ਕੁਮਾਰ, ਪੈਂਤੀ ਸਾਲਾ ਕਰਮਜੀਤ ਕੌਰ ਪਤਨੀ ਸੁਖਚੈਨ ਸਿੰਘ ਤੇ ਸਤਾਈ ਸਾਲਾ ਦੀਪਕ ਕੁਮਾਰ ਵਜੋਂ ਹੋਈ ਹੈ। ਪਿੰਡ ਵਿੱਚ ਹੋਈਆਂ ਇਹਨਾਂ ਮੌਤਾਂ ਦੇ ਕਾਰਨ ਕਈ ਘਰਾਂ ਦੇ ਵਿੱਚ ਚੁੱਲ੍ਹੇ ਨਹੀਂ ਬਲੇ ਤੇ ਮਾਤਮ ਪਸਰਿਆ ਹੋਇਆ ਹੈ। ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਮੇਰਾ ਨਾਮ ਹਰਪ੍ਰੀਤ ਆ। ਮੇਰਾ ਬ੍ਰਦਰ ਸੀ ਦੀਪਕ ਕੁਮਾਰ, ਜਿਹੜਾ ਵੀਰਵਾਰ ਨੂੰ ਸੰਗਤ ਲੈ ਕੇ ਗਿਆ, ਪਰ ਕਦੇ ਵਾਪਸ ਨਹੀਂ ਆਇਆ। ਉਹ ਹਰ ਵਾਰ ਜਾਂਦੇ ਸੀ, ਪਰ ਸਾਨੂੰ ਨਹੀਂ ਪਤਾ ਸੀ ਇਸ ਵਾਰ ਇਹ ਹੋ ਜਾਊਗਾ। ਉਹਨੇ ਆਪਦੇ ਵੱਲੋਂ ਬਚਾਅ ਕੀਤਾ, ਪਰ ਨਹੀਂ, ਸਾਡੀ ਰੱਬ ਨੇ ਨਹੀਂ ਸੁਣੀ। ਉਹਦੇ ਤਿੰਨ ਨਿੱਕੇ ਨਿੱਕੇ ਬੱਚੇ ਆ, ਨਿੱਕੀ ਘਰ ਵਾਲੀ, ਨਿੱਕੀ ਨਿੱਕੀ ਉਮਰ 'ਚ ਹੋਏ ਵਿਧਵਾ ਹੋ ਗਈ। ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ, ਉਹ ਹੀ ਪਾਲਦਾ ਸੀ ਆਪਦੇ ਬੱਚਿਆਂ ਨੂੰ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਬੱਚੇ ਆ ਨਿੱਕੇ ਨਿੱਕੇ, ਇੱਕ ਦੋ ਸਾਲ ਦਾ, ਇੱਕ ਤਿੰਨ ਸਾਲ ਦਾ, ਗੁੜੀਆ ਪੰਜ ਸਾਲ ਦੀ ਆ। ਸਾਡੇ ਤੋਂ ਨਹੀਂ ਸਾਂਭੇ ਜਾਂਦੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਜਿੰਨੀ ਮਦਦ ਹੋ ਸਕੇ ਸਾਡੀ ਕਰੋ, ਅਸੀਂ ਕੀ ਮੰਗ।
ਮੈਂ ਗਿਆ ਸੀਗਾ ਜੀ ਉੱਥੇ, ਹੁਣੇ ਉੱਥੋਂ ਹੀ ਆਇਆ ਮੈਂ ਜੀ। ਤੇ ਉਹ ਕਹਿੰਦੇ ਸੀਗੇ ਵੀ ਅਸੀਂ ਆਪਦੀ ਸਾਈਡ ਆਈ ਆਈ ਜਾਂਦੇ ਸੀ ਉੱਧਰੋਂ ਜੀ, ਤੇ ਟਰੱਕ ਜਦੋਂ ਸਾਨੂੰ ਪਤਾ ਲੱਗਿਆ ਵੀ ਅੱਗੋਂ ਬੇਕਾਬੂ ਹੋ ਕੇ ਆਇਆ ਆਈ ਜਾਂਦਾ, ਉਹ ਆਪਦੀ ਸਾਈਡ ਰੁਕ ਗਏ ਸੀਗੇ ਜੀ। ਤੇ ਬਸ ਉਹ ਟਰੱਕ ਆ ਕੇ ਸਿੱਧਾ ਉੱਤੇ ਹੀ ਡਿੱਗ ਪਿਆ ਇਹਨਾਂ ਦੇ ਆ ਕੇ।
ਕਿਸ ਤਰ੍ਹਾਂ ਦੀ ਹਾਲਤ ਹੈ ਹੁਣ ਤੁਹਾਡੇ ਭਰਾ ਦੀ?
ਹਾਲਤ ਤਾਂ ਬਹੁਤ ਮੰਦੀ ਆ ਜੀ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਆਪਣੀ ਇਹੀ ਹੈ ਜੀ ਸਰਕਾਰ ਅੱਗੇ ਵੀ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਜੀ। ਚਾਰੇ ਪਰਿਵਾਰ ਇੱਕੇ ਇੱਕੋ ਹੀ ਪਰਿਵਾਰ ਆ ਜੀ।
ਚਾਰੇ ਤੁਹਾਡੇ ਪਰਿਵਾਰ ਦੇ ਹੀ ਮੈਂਬਰ?
ਹਾਂਜੀ, ਮੇਰੇ ਭਰਾ ਤੇ
ਹਰ ਵਾਰੀ ਚੇਤ ਦੇ ਵੀਰਵਾਰ ਹੀ ਜਾਂਦੇ ਸੀ ਹਰ
ਹਾਂਜੀ, ਦੋ ਬੱਚੇ ਆ ਜੀ। ਨਹੀਂ, ਹਰ ਵਾਰੀ ਬਹੁਤ ਬਹੁਤ ਵੀਰਵਾਰ ਹੋ ਗਏ ਜਾਂਦਿਆਂ ਨੂੰ ਇਹਨਾਂ ਨੂੰ ਜੀ।
ਤੇ ਇਹਨਾਂ ਨੇ ਟਰੱਕ ਬਾਹਲਾ ਡੱਕਰ ਖਾਂਦਾ ਤੇ ਇਹਨਾਂ ਨੇ ਇੱਕ ਟਰੱਕ ਨੂੰ ਵੇਖ ਕੇ ਹਾਥੀ ਸਾਈਡ ਤੇ ਰੋਕ ਲਿਆ ਜੀ, ਕੱਚੇ ਲਾ ਲਿਆ ਜੀ। ਤੇ ਬਸ ਉਹ ਜਦੋਂ ਟਰੱਕ ਨੇੜੇ ਆਇਆ ਤੇ ਇਹਨਾਂ ਨੇ ਟਰੱਕ ਨੇ ਉਤਰਨ ਦਾ ਮੌਕਾ ਨਹੀਂ ਦਿੱਤਾ ਜੀ। ਤੇ ਉਹ ਵਿੱਚ ਆ ਕੇ ਪਹਿਲਾਂ ਅੱਗੇ ਵੱਜਿਆ ਜੀ, ਫਿਰ ਬਾਡੀ ਦੇ ਨਾਲ ਟਕਰਾਇਆ ਤੇ ਬਾਡੀ ਟੁੱਟ ਕੇ ਪਾਸੇ ਟੁੱਟ ਕੇ ਡਿੱਗ ਗਈ, ਵਿੱਚ ਹੀ ਸੀ ਸਾਰੇ ਜੀ। ਤੇ ਉਹ ਇੱਕ ਦੀ ਤਾਂ ਡੈੱਥ ਹੋ ਗਈ ਮੌ- ਥਾਂ 'ਤੇ ਜੀ, ਤੇ ਬਾਕੀ ਪਹਿਲਾਂ ਸਾਰੇ ਜ਼ਖਮੀ ਸੀਗੇ ਜੀ। ਫਿਰ ਤਿੰਨ ਚਾਰ ਜਣਿਆਂ ਦੀ ਹੋਰ ਮੌਤ ਹੋ ਗਈ, ਇੱਕ ਦੀ ਮੰਮੀ ਦੀ ਹੋ ਗਈ।
ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਭੈਣ ਭਰਾ ਹੈ?
ਅਸੀਂ ਦੋ ਭਰਾ ਜੀ ਬਸ।
ਕੀ ਕੰਮ ਕਰਦੇ?
ਕਬਾੜ ਦਾ ਕੰਮ ਕਰਦੇ ਹਾਂ ਜੀ।